ਟੀਵੀ ਤਾਂ ਨਹੀਂ ਲਾਇਆ ਵੀ ਬੱਸ 'ਚ ਭਾਊ ਜੇ ਟੀਵੀ ਲਾਤਾ ਤੇ ਉਹ ਤਾਂ ਡਰਾਈਵਰ ਨੇ ਵੇਂਦ ਰਹਿਣਾ ਤੇ ਬੱਸ ਕਿਹਨੇ ਚਲਾਉਣੀ ਹੈ? ਕਮਲੀ। ਇੱਕ ਵਾਰੀ ਫੇਰ ਆ ਗਏ ਨੇ ਯਾਰ ਢਾਬੇ ਤੋਂ ਬਾਹਰ। ਮੇਰੇ ਖਿਆਲ ਨਾਲ ਹੋਊਗਾ ਸਾਡੇ ਕੋਲ ਵੀ, ਅਸੀਂ ਫਿਰ ਲੱਭਾ ਨਹੀਂ। ਸਾਹ ਲੈ ਲਈਏ ਕਿਉਂਕਿ ਬੱਸ ਬੜੀ ਲੰਮੀ ਹੈ, ਸਾਹ ਚੜ ਜਾਂਦਾ ਹੈ। ਦੋਵੇਂ ਚੀਜ਼ਾਂ ਇਕੱਠੀਆਂ ਸੀ ਨਾ, ਜਾਂ ਗੱਡੀ 'ਚ ਵਜੇ ਜਾਂ ਮੋਟਰਸਾਈਕਲ 'ਚ। हमने वहां पे चार्जर स्थापित किया हुआ है, इस करके वो सीट खाली है।
ਸੁਖਨਾ ਆਪਾਂ ਨੂੰ ਐ ਲੱਗ ਰਿਹਾ ਕਿ ਅਸੀਂ ਮੀਨਾ ਬਾਜ਼ਾਰ ਲਾਹੌਰ 'ਚ ਫਿਰ ਰਹੇ ਹਾਂ।
ਜੱਟ ਨੂੰ ਬੱਸ ਚੋਂ ਥੱਲੇ ਤਾਰਿਆ ਤੇ ਗੋਲੀ ਮਾਰ ਦਿਆਂਗੇ।
50-50 ਰੁਪਏ ਚ ਹੀ ਲੱਖਪਤੀ ਹੋ ਗਏ।
ई बबुआ बिहार से का? ਮੈਂ ਕਿਹਾ ਚਾਚੀ ਨੇ ਪਰਸ ਲੈਣਾ, ਚਾਚੀ ਨੇ ਪਰਸ ਲੈ ਕੇ ਜਾਣਾ। ਸਮਾਨ ਵੀ ਅੱਜ ਕੱਲ ਤਿੰਨ ਚਾਰ ਤਰ੍ਹਾਂ ਦਾ। ਉਹਨਾਂ ਦੇ ਘਰ ਜਾ ਕੇ ਅਨਸਬਸਕ੍ਰਾਈਬ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੇਵੀ ਸਿੱਧੂ ਤੇ ਅੱਜ ਆਪਾਂ ਖੜੇ ਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜਨਮ ਸਥਾਨ ਕੱਥੂ ਨੰਗਲ ਵਿਖੇ ਤੇ ਇੱਥੋਂ ਆਪਾਂ ਚੱਲ ਰਹੇ ਆ sri Anandpur Sahib ਨੂੰ। ਯਾਤਰਾ ਚੱਲ ਰਹੀ ਹੈ ਤੇ ਸਾਡੇ ਨਾਲ ਸੰਗਤਾਂ ਜਾ ਰਹੀਆਂ ਨੇ, ਸੀਰਤ ਜਾ ਰਹੀ ਹੈ ਤੇ ਸਾਡੇ ਪਿੰਡੋਂ ਜਾ ਰਹੇ ਨੇ ਪਰਿਵਾਰ, ਬੱਚੇ ਵੀ ਛੋਟੇ ਛੋਟੇ ਨਾਲ ਜਾ ਰਹੇ। ਆਪਾਂ ਇੱਥੋਂ ਸਟਾਰਟ ਕਰਾਂਗੇ ਅੱਜ ਸਾਡਾ ਵਲੌਗ ਤੇ ਅੱਜ ਅਸੀਂ ਮਾਰਨਿੰਗ ਚੱਲਣਾ। ਹੁਣ ਇੱਥੋਂ ਟਾਈਮ 9:30 ਹੋ ਗਏ ਆ ਤੇ ਬੱਸ ਚੱਲਣ ਵਾਲੀ ਸਾਡੀ ਇੱਥੋਂ ਡੀਲੈਕਸ ਤੇ ਬੱਸ ਤੇ ਵੀ ਪਹੁੰਚ ਕੇ ਤੁਹਾਨੂੰ ਸੰਗਤਾਂ ਨਾਲ ਦਰਸ਼ਨ ਕਰਾਵਾਂਗੇ, ਕੁਝ ਰੌਣਕ ਮੇਲੇ, ਕੋਈ ਗੱਲਬਾਤ ਕਰਾਂਗੇ। ਸੋ ਆਪਾਂ ਇੱਥੋਂ ਸ਼ੁਰੂਆਤ ਕਰਾਂਗੇ ਯਾਤਰਾ ਦੀ ਤੇ ਹੁਣ ਆਪਾਂ ਬਹਿਣ ਲੱਗੇ ਹਾਂ ਗੱਡੀ 'ਚ। ਫਿਲਹਾਲ ਗੱਡੀ ਸਾਨੂੰ ਉੱਥੋਂ ਤੱਕ ਡ੍ਰੌਪ ਕਰ ਆਵੇਗੀ ਤੇ ਚਾਚਾ ਜੀ ਨੇ ਚੱਲ ਜਾਣਾ ਵਾ ਵਾਪਸ ਘਰ ਨੂੰ ਤੇ ਆਪਾਂ ਅੱਗੇ ਜਾਵਾਂਗੇ anandpur sahib ਦੀ ਯਾਤਰਾ ਤੇ। ਫਿਰ ਜਿਵੇਂ ਜਿਵੇਂ ਆਪਾਂ ਦਰਸ਼ਨ ਕਰਾਂਗੇ ਤਿਵੇਂ ਤਿਵੇਂ ਸਾਡੇ ਨਾਲ ਤੁਸੀਂ ਵੀ ਦਰਸ਼ਨ ਕਰਿਓ। ਅੱਗੋਂ ਹੁਣ ਬੱਸ ਤੇ ਪਹੁੰਚਦੇ ਹਾਂ ਤੇ ਬੱਸ ਤੋਂ ਲੱਗਾਂਗੇ, ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਬਾਕੀ।
ਫਿਰ ਆਪਾਂ ਆ ਗਏ ਹਾਂ ਬੱਸ 'ਚ। ਬੱਸ ਸਾਡੀ ਚੱਲਣ ਲੱਗੀ ਆ ਤੇ ਵੀਰ ਜੀ ਡਰਾਈਵ ਕਰ ਰਹੇ ਨੇ ਤੇ ਸਾਡੇ ਨਾਲ ਬਾਈ ਜੀ ਦਾ ਆਪਣਾ ਨਾਂ ਕੀ ਹੈ? ਰਣਜੋਤ ਸਿੰਘ। ਰਣਜੋਤ ਸਿੰਘ।
ਕਿ ਜਿਵੇਂ ਜਿਵੇਂ ਅੱਗੇ ਚੱਲਦੀ ਹੈ ਗੱਡੀ ਤਾਂ ਤਿਵੇਂ ਤਿਵੇਂ ਰਸਤੇ 'ਚ ਤੁਹਾਨੂੰ ਦਿਖਾਈ ਜਾਂਦੇ ਆ।
ਬੱਸ ਸਾਡੀ ਚੱਲ ਪਈ ਹੈ ਤੇ ਬੱਸ ਦੀਆਂ ਸਵਾਰੀਆਂ, ਪੈਸੰਜਰਾਂ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਤੁਹਾਨੂੰ ਮਿਲਾਵਾਂਗੇ। ਤੇ ਫਿਲਹਾਲ ਇਹ ਛੋਟਾ ਜਿਹਾ ਕਿਊਟ ਜਿਹਾ ਬੱਚਾ। ਸਤਿ ਸ੍ਰੀ ਅਕਾਲ ਪੁੱਤ ਓਏ, ਕੀ ਹਾਲ ਹੈ ਤੇਰਾ? ਕੀ ਨਾਂ ਈ?
ਯੋਗਰਾਜ ਕਿ ਯੁਵਰਾਜ? ਕਿਤੇ ਫਿਲਮਾਂ ਵਾਲਾ ਤਾਂ ਨਹੀਂ? ਫਿਰ ਉਹ ਤੂੰ ਕਾਂਡਾ ਬਈ ਓਏ, ਜੇ ਜੱਟ ਨੂੰ ਬੱਸ ਚੋਂ ਥੱਲੇ ਤਾਰਿਆ ਤੇ ਗੋਲੀ ਮਾਰ ਦਿਆਂਗੇ। ਹੈਂ, ਨਾਰਮਲ ਹੀ ਹੈ, ਹੈ ਕਿ ਨਹੀਂ? ਬਾਅਦ ਉਹਨਾਂ ਮਾਂ ਦਿਆ ਮੱਖਣਾ ਮਲਾਈ ਦਿਆ ਡੂਨਿਆ। ਅਸੀਂ ਨਿੱਕੇ ਨਿੱਕੇ ਹੁੰਦੇ ਫਿਲਮਾਂ ਵੇਖਦੇ ਹੁੰਦੇ ਤਾਂ ਉਹਨਾਂ ਦੇ ਇਹੋ ਡਾਇਲੌਗ ਹੁੰਦੇ।
ਸਾਰਿਆਂ ਨੂੰ ਮਿਲਾਉਂਦੇ ਆ ਤੇ ਪਹਿਲਾਂ ਸਾਡਾ ਯੋਗਰਾਜ,
ਪਹਿਲਾ ਹੀ ਦਰਸ਼ਕ ਸਾਡਾ ਯੋਗਰਾਜ ਸਿੰਘ, ਫਿਲਮਾਂ ਵਾਲਾ ਹੀਰੋ। ਸਾਡੇ ਮੈਡਮ ਸਾਡੇ ਨਾਲ। ਮੈਡਮ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਜੀ?
ਤੇ ਸਾਰਿਆਂ ਨੂੰ ਮਿਲਾਉਂਦੇ ਆ। ਆ ਗਏ ਪਾਪਾ ਜੀ।
ਪਾਪਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਆ?
ਵਧੀਆ।
ਕਿੱਦਾਂ ਦਾ ਮਾਹੌਲ ਹੈ?
ਵਧੀਆ ਵਧੀਆ।
ਚੜ੍ਹਦੀ ਕਲਾ ਵਾ। ਲੈ ਵੀ ਇਹ ਮੇਰੀ ਪਿਆਰੀ ਜਿਹੀ ਬੱਚੀ ਸੀਰਤ, ਇਹ ਵੀ ਸਾਡੀ ਸੀਰਤ, ਸੀਰਤ ਹੈ ਨਾ?
ਇਹ ਸੀਰਤ।
ਸਤਿ ਸ੍ਰੀ ਅਕਾਲ ਸੀਰਤ। ਕਿੱਥੇ ਚੱਲੇ ਆ? ਨਹੀਂ ਦੱਸਣਾ ਕਿੱਥੇ?
anandpur Sahib.
ਚਾ anandpur sahib ਚੱਲੇ ਆ। ਫਿਲਹਾਲ ਬੋਲਿਆ ਨਹੀਂ ਜਾ ਰਿਹਾ, ਵਿਚਾਰੀ ਥੱਕੀ ਬੜੀ ਆ, ਸਵੇਰ ਦੀ ਉੱਠੀ ਆ। ਇਹ ਬੰਦੇ ਬੜੇ ਸਾਰੇ ਘੈਂਟ ਬਾਅਦ ਉਹ ਬੜਾ ਗਿਆਨੀ ਹੱਸਦਾ। ਗਿਆਨੀ ਕੀ ਨਾਂ ਤੇਰਾ?
ਅਰਸ਼ਦੀਪ ਵੀਰ ਜੀ।
ਅਰਸ਼ਦੀਪ ਸਿੰਘ, ਗੋਲ ਮਟੋਲ ਜਿਹਾ ਸੋਹਣਾ ਬੜਾ।
ਹਾਂਜੀ ਹਾਂਜੀ।
ਬੈਠਾ ਕਿੱਦਾਂ ਮਗਰ ਸ਼ੀਸ਼ੇ ਦੇ, ਮੈਂ ਕਿਹਾ ਬਾਤਾਂ ਐਮਰਜੈਂਸੀ ਦੀਵਾਰ ਗਲੀ ਬੈਠਾ ਵਾ ਵੀ ਕੋਈ ਖੁਸ਼ੀ ਵਾਲੀ ਗੱਲ ਹੋਈ ਤੇ ਸੁੱਖ ਨਾਲ ਪਹਿਲੀਆਂ ਬ੍ਰੇਕਾਂ ਵੱਜ ਗਈਆਂ ਨੇ ਗੱਡੀ ਦੀਆਂ।
ਹਾਂਜੀ ਹਾਂਜੀ।
ਕੀ ਨਾਂ ਤੇਰਾ ਸੀਗਾ?
ਗੁਰਪਿੰਦਰ ਸਿੰਘ।
ਹੈ?
ਗੁਰਪਿੰਦਰ ਸਿੰਘ।
ਗੁਰਪਿੰਦਰ।
ਦਵਿੰਦਰ।
ਦਵਿੰਦਰ ਆ ਬੜਾ ਕਿਊਟ ਬੰਦਾ ਯਾਰ, ਨਾਂ ਬੜਾ ਸੋਹਣਾ ਦਵਿੰਦਰ। ਕੋਈ ਹੋਰ ਤਾਂ ਨਹੀਂ ਕਿਤੇ? ਪਿੰਡ ਕੀ ਨਾਂ ਪਿੰਡ?
ਬੱਗਾ।
ਸਾਰੇ ਬੰਦੇ ਆਪਣੇ ਨਾਲ ਆ ਤੇ ਵੀਰ ਆ ਪਿੱਛੇ ਬੰਨੀ ਕੀ ਗਾਂਡਾ, ਪਹਿਲਾਂ ਦਵਾਈਆਂ ਲਈ ਜਾਂਦਾ, ਹੁਣ ਫੋਟੋ ਖਿੱਚੀ ਜਾਂਦਾ, ਸੈਲਫੀ ਕ੍ਰੇਜ਼। ਲਓ ਜੀ, ਨਵੇਂ ਨਵੇਂ ਸਾਡੇ ਸਬਸਕ੍ਰਾਈਬਰ ਜੁੜ ਰਹੇ ਨੇ ਸਾਡੇ ਨਾਲ, ਮੇਰੇ ਯਾਰ ਬੇਲੀ, ਕੀ ਬਾਤ ਹੈ। ਉਹਨਾਂ ਦਾ ਘਰ ਜਾ ਕੇ ਅਨਸਬਸਕ੍ਰਾਈਬ ਕਰਦੇ ਹੈ।
ਬਿਹਾਰ ई बाबुआ बिहार था का? अरे बोलत नहीं का है।
ਸੋ ਆਪਾਂ ਖੜੇ ਆ ਜੀ ਫਗਵਾੜਾ ਪੰਜਾਬੀ ਕਿੰਗ ਢਾਬਾ ਤੇ ਹੁਣ ਆਪਾਂ ਰੋਟੀ ਪਾਣੀ ਖਾਵਾਂਗੇ, ਬ੍ਰੇਕਫਾਸਟ।
ਬੁਰਗਰ ਖਾਣਾ, ਬੁਰਗਰ।
ਬੁਰਗਰ ਖਾਣਾ ਆਪਣਾ ਖਰਚਾ, ਬੁਰਗਰ ਦਾ ਆਪਣਾ ਖਰਚਾ ਹੈ ਆਪਕਾ, ਬਾਕੀ ਸਾਰਾ ਹਮਾਰਾ, ਰੋਟੀ ਸਾਡੀ। ਸੋ ਰੋਟੀ ਪਾਣੀ ਖਾਣ ਲੱਗੇ ਆ, ਮੁੰਡਿਆਂ ਨੂੰ ਛਕਾਉਣ ਲੱਗੇ ਆ ਤੇ ਸਾਰੀਆਂ ਸੰਗਤਾਂ ਨਾਲ। ਅੰਦਰ ਜਾ ਕੇ ਪੁੱਛ ਲੈ, ਅਜੇ ਮੈਂ ਪੰਜਾਬੀ ਥਾਲੀ ਨਹੀਂ ਵੇਖੀ। ਰੋਟੀ ਖਾਣ ਲੱਗੇ ਆ, ਫਿਲਹਾਲ ਗਰਮੀ ਲੱਗਣੀ, ਧੁੱਪ ਬਹੁਤ ਜ਼ਿਆਦਾ ਹੋ ਗਈ। ਹੁਣ ਖਾ ਲਈਏ ਰੋਟੀ, ਫਿਰ ਕਰਦੇ ਹਾਂ ਬਾਕੀ ਗੱਲਾਂ ਬਾਅਦ 'ਚ।
ਰੋਟੀ ਖਾ ਲਈ ਆ।
ਰੋਟੀ ਖਾ ਲਈਏ ਫਿਰ।
ਭੁੱਖ ਲੱਗ ਗਈ।
ਭੁੱਖ ਲੱਗ ਵੀ ਗਈ ਹੈ, ਸਵੇਰੇ ਤੁਹਾਨੂੰ ਖਵਾ ਕੇ ਤੋਰਿਆ ਜੇ।
ਨਹੀਂ ਨਹੀਂ।
ਚਲੋ ਕਰਦੇ ਆਪਾਂ ਗੱਲਾਂ, ਢਾਬੇ ਤੇ ਵਾਹਵਾ ਰੌਣਕਾਂ ਲੱਗੀਆਂ ਨੇ। ਸੋ ਹਾਂਜੀ, ਗੱਲ ਐਦਾਂ ਕਿ ਪ੍ਰਸ਼ਾਦਾ ਪਾਣੀ ਛਕ ਕੇ ਤੇ ਆ ਗਏ ਆ ਬਾਹਰ। ਚਲੀਏ ਹੁਣ ਅੱਗੇ ਦਾ।
ਚਲੋ।
ਸੋ ਹੁਣ ਅੱਗੇ ਦਾ ਸਫ਼ਰ ਸ਼ੁਰੂ ਕਰਨ ਲੱਗਿਆ। ਪਹਿਲਾਂ ਮੈਂ ਨਿਕਲੂੰਗਾ ਬਾਹਰ, ਫਿਰ ਮੇਰੇ ਨਾਲ ਸਾਰੇ ਯਾਰ ਆ ਜਾਓ ਬਈ। ਸੋ ਹੁਣ ਆਪਾਂ ਚੜਾਂਗੇ ਆਪਣੀ ਗੱਡੀ ਤੇ। ਬਾਬਾ ਜੀ ਮਿਹਰ ਕਰਿਓ ਕਿ ਅਗਲੀ ਵਾਰੀ ਜਿਹੜਾ ਟ੍ਰਿਪ ਆਵੇ ਉਹ ਕੱਲਿਆਂ ਦਾ ਹੋਵੇ ਤੇ ਉਹ ਕੱਲਿਆਂ ਦਾ ਇਦਾਂ ਹੋਵੇ ਕਿ ਮੈਂ ਬਾਈਕ ਟ੍ਰਿਪ ਕਰਨਾ ਚਾਹੁੰਦਾ, ਬੜਾ ਬੜਾ ਡ੍ਰੀਮ ਹੈ ਬੜਾ ਵੱਡਾ।
ਤੇ ਇੱਕ ਸੋਹਣੀ ਜਿਹੀ ਕਾਰ ਹੋਵੇ, ਆਪਾਂ ਵੱਖਰੇ ਹੋਈਏ, ਦੋਵੇਂ ਜਾਈਏ ਟ੍ਰਿਪ ਤੇ।
ਹਾਂ, ਟ੍ਰਿਪ ਤੇ। ਸੋ ਆਪਾਂ ਹੁਣ ਇੱਥੋਂ ਚੱਲਣ ਲੱਗੇ ਆ। ਆ ਗਏ ਆਪਾਂ ਫੇਰ ਗੱਡੀ ਦੇ ਵਿੱਚ, ਇੱਕ ਵਾਰ ਫੇਰ ਗੱਡੀ ਸਫਰਾਂ ਤੇ, ਸ਼ਹਿਰਾਂ ਤੇ ਨਹੀਂ, ਸਫਰਾਂ ਤੇ।
ਲਓ ਵੀ ਪਹੁੰਚ ਗਏ ਆ ਆਪਾਂ sri Anandpur Sahib. ਰੂਮ ਲੈ ਕੇ ਫਿਰ ਕਰਾਂਗੇ ਆਪਾਂ ਦਰਸ਼ਨ ਦੀਦਾਰ ਹਨਾ। ਸਾਰੇ ਜਣੇ ਆਪਣੇ ਪਹੁੰਚ ਗਏ ਨੇ, ਬੰਦੇ ਗਿਣ ਲਈਏ ਆਪਾਂ।
ਮੁੰਡੇ ਨਹੀਂ ਆਏ ਥੱਲੇ, ਉਹ ਕਿੱਥੇ ਦੂਜੇ ਸਮਾਨ ਲੈਣ ਗਏ? ਉਹ ਕਿਹੜਾ ਸਮਾਨ ਲੈਣ ਗਏ? ਸਮਾਨ ਵੀ ਅੱਜ ਕੱਲ ਤਿੰਨ ਚਾਰ ਤਰ੍ਹਾਂ ਦਾ। ਵਧੀਆ ਰਿਹਾ ਯਾਰ, ਇਹ ਥੱਕਿਆ ਥੁੱਕਿਆ ਤੇ ਨਹੀਂ?
ਨਹੀਂ ਨਹੀਂ।
ਕਿੱਧਰ ਚੱਲੀ ਕੱਲੀ?
ਸੋ ਹਾਂਜੀ, ਇਸ ਟਾਈਮ ਹੋ ਗਏ 6:30, ਸਵੇਰ ਤੋਂ ਚੱਲੇ ਸੀ ਆਪਾਂ anandpur sahib ਨੂੰ। anandpur sahib ਆ ਗਏ, ਹੁਣ ਦਰਸ਼ਨ ਦੀਦਾਰ ਕਰਕੇ ਅੰਦਰ ਨਤਮਸਤਕ ਹੋ ਗਏ, ਮੱਥਾ ਟੇਕੇ। ਅੰਦਰ ਵੀਡੀਓਗ੍ਰਾਫੀ ਨਹੀਂ ਕਰ ਸਕਦਾ, ਸਾਰਿਆਂ ਨੂੰ ਪਤਾ ਵੀਡੀਓਗ੍ਰਾਫੀ ਅੱਗੇ ਮਨਾ। ਹੁਣ ਆਪਾਂ ਆਏ ਆ ਥੋੜਾ ਜਿਹਾ ਬਾਜ਼ਾਰ, ਖਰੀਦੋ ਫਰੋਖਤ ਕਰ ਲਈ ਜਾਵੇ। ਇਸ ਟਾਈਮ ਬਹੁਤ ਹੀ ਆਨੰਦਮਈ ਮੌਸਮ ਆ। ਕੀ ਲੈਣਾ ਵੀ? ਇੱਕ ਤਾਂ ਸਾਡੀ ਚਾਚੀ ਨੂੰ ਕੋਈ ਪਸੰਦ ਨਹੀਂ ਆਉਂਦਾ।
ਪਰਸ ਲੈਣਾ, ਤੂੰ ਲੈਣਾ ਹੁਣ ਮੈਂ। ਹਾਂ।
ਪਰਸ ਦੱਸ, ਇਹਨੇ ਪਰਸ ਲੈ ਕੇ ਕਿਤੇ ਗੱਡੀ ਨਰਸ ਲੱਗਣਾ।
ਨਿੱਕੀ ਜੀ ਨਰਸ ਨਹੀਂ ਲੱਗਣਾ ਭਰਾਵਾ।
ਮੈਂ ਕਹਿੰਦਾ ਚਾਚੀ ਨੇ ਪਰਸ ਲੈਣਾ, ਚਾਚੀ ਨੇ ਪਰਸ ਲੈ ਕੇ ਨਰਸ ਲੱਗਣਾ। ਆਪਾਂ ਤੁਰਦੇ ਤੁਰਦੇ ਬਾਹਰ ਨੂੰ ਆ ਗਏ ਆ ਤੇ ਹਾਲੇ ਤੱਕ ਬੀਬੀਆਂ ਨੂੰ ਕੁਝ ਡਿਸਾਈਡ ਨਹੀਂ ਹੋ ਰਿਹਾ ਵੀ ਆਪਾਂ ਖਰੀਦਣਾ ਕੀ ਆ। ਮਗਰ ਥੋੜੀ ਇਹਨਾਂ ਕੋਈ ਇਹੋ ਜਿਹਾ ਭਾਂਡਾ ਖਰੀਦ ਲੈਣਾ ਜਿਹਦੇ ਘਰ 'ਚ ਕੋਈ ਬਜਾਤ ਨਹੀਂ ਹੋਣੀ। ਉਹ ਐਵੇਂ ਕਦੀ ਉਧਰ ਨੁੱਕਰੇ, ਕਦੀ ਉਧਰ ਨੁੱਕਰੇ, ਕਦੀ ਉਧਰ ਨੁੱਕਰੇ। ਇਹ ਗੱਲ ਇਦਾਂ ਆ ਵੀ ਸਾਨੂੰ ਚੀਜ਼ ਨਹੀਂ ਕੋਈ ਪਸੰਦ ਆਉਣ ਡਈ ਤੇ ਅੱਧਾ ਕੁ ਬਾਜ਼ਾਰ ਅਸੀਂ ਐਵੇਂ ਗਾਹ ਲਿਆ ਜੇ। ਲੋ ਜੀ, ਲੰਬੇ ਇੰਤਜ਼ਾਰ ਤੋਂ ਬਾਅਦ ਤੇ ਸਦੀਆਂ ਦੇ ਘੜੀਆਂ ਤੋਂ ਬਾਅਦ ਸਾਡੀ ਮੈਡਮ ਨੇ ਕੁਝ ਨਾ ਕੁਝ ਖਰੀਦ ਲਿਆ ਏ। ਖਰੀਦਿਆ ਹੁਣ ਦੱਸੋ?
ਖਰੀਦਿਆ, ਪ੍ਰਸ਼ਾਦ ਖਰੀਦਿਆ ਸਭ ਤੋਂ ਪਹਿਲੇ ਤੇ।
ਪ੍ਰਸ਼ਾਦ ਲੈ ਲਿਆ ਸਭ ਤੋਂ ਪਹਿਲਾਂ ਤਾਂ ਬਾਬਾ ਜੀ ਦਾ।
ਫਿਰ ਕੁਛ ਗੋਲ ਗੱਪੇ ਖਾਦੇ, ਨਹੀਂ ਗੋਲ ਗੱਪਿਆਂ ਦੇ ਨਾਲ ਹਨੇਰਾ ਸੀ। ਫਿਰ ਆਪਾਂ ਸੋਨਾ ਚਾਂਦੀ ਖਰੀਦਿਆ, ਦੇਖੋ 50-50 ਰੁਪਈਏ ਚ ਹੀ ਲੱਖਪਤੀ ਹੋ ਗਏ।
ਇਹ ਖਰੀਦਿਆ, ਦੋ ਤਿੰਨ ਚੀਜ਼ਾਂ ਖਰੀਦੀਆਂ, ਹਜੇ ਖਰੀਦਾ ਫਰੋਖਤ ਚੱਲ ਰਹੀ ਹੈ। ਸੁੱਖ ਨਾਲ ਆਪਾਂ ਨੂੰ ਐਂ ਲੱਗ ਰਿਹਾ ਕਿ ਅਸੀਂ ਮੀਨਾ ਬਾਜ਼ਾਰ ਲਾਹੌਰ 'ਚ ਫਿਰ ਰਹੇ ਹਾਂ।
ਸੋ ਗੱਲ ਇਹਦਾ ਵੀ ਅਸੀਂ ਵੱਡੀਆਂ ਵੱਡੀਆਂ ਗੱਡੀਆਂ ਵੀ ਲੈ ਲਈਆਂ, ਸੋਨਾ ਚਾਂਦੀ ਵੀ ਖਰੀਦ ਲਿਆ, ਹੁਣ ਗੱਡੀਆਂ ਲੈ ਲਈਆਂ, ਟਰੱਕ, ਜੇਸੀਬੀਆਂ, ਸਾਰਾ ਕੁਝ ਲੈ ਲਿਆ, ਕੰਸਟਰਕਸ਼ਨ ਦਾ ਸਮਾਨ। ਹੌਲੀ ਹੌਲੀ ਅਸੀਂ ਠੇਕੇਦਾਰੀ ਦਾ ਕੰਮ ਸ਼ੁਰੂ ਕਰ ਲੈਣਾ। ਸੋ ਬਹੁਤ ਵੱਡਾ ਕਾਰੋਬਾਰ ਸਾਡਾ, ਬਿਜ਼ਨਸ ਵੱਡਾ ਕਰ ਲਿਆ ਅਸੀਂ। ਕਾਰਾਂ ਗੱਡੀਆਂ ਖਰੀਦ ਲਈਆਂ ਨੇ, ਮਟਰੀਆਂ ਵੀ ਖਰੀਦ ਲਈਆਂ, ਬਾਅਦ 'ਚ ਜਹਾਜ਼ ਫਾਈਨੈਂਸ ਕਰਾਵਾਂਗੇ ਥੋੜੀ ਟਾਈਮ ਤੱਕ। ਅੰਕਲ ਨਾਲ ਗੱਲ ਨਹੀਂ ਪਾਂਡੀ, ਡੀਲ ਹੋ ਲੈਂਦੇ ਸਾਡੀ। ਹੋਰ ਕਿੱਥੇ ਬਾਕੀ ਸਮਾਨ ਕਿੱਥੇ ਆਪਣਾ?
ਉਹ ਪਿਆ ਸਮਾਨ ਆਪਣਾ।
ਸੋ ਬਹੁਤ ਸੋਹਣਾ ਸਮਾਨ ਆਪਾਂ ਖਰੀਦ ਲਿਆ, ਹੁਣ ਆਪਾਂ ਕਰਾਂਗੇ ਪੇ, ਜਿਹਨੂੰ ਕਹਿੰਦੇ ਨੇ ਗੂਗਲ ਪੇ, ਤੇ ਇਸ ਕਰਕੇ ਸਾਨੂੰ ਵਲੌਗ ਕੱਟ ਕਰਨਾ ਪੈਣਾ ਵਾ। ਦੋਵੇਂ ਚੀਜ਼ਾਂ ਇਕੱਠੀਆਂ ਸੀ ਨਾ, ਜਾਂ ਗੱਡੀ 'ਚ ਵੱਜੇ ਜਾਂ ਮੋਟਰਸਾਈਕਲ 'ਚ, ਉਹ 'ਚ ਘਰ ਖਲੋ ਗਈ, ਫਿਰ ਵੀ ਮੈਂ ਖਿੱਚ ਨਹੀਂ ਵੱਜਣਾ।
ਆਹੋ।
ਕਾਫੀ ਸਾਰੀਆਂ ਚੀਜ਼ਾਂ ਖਰੀਦਣ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਫਿਰ ਆਪਣੇ ਰੂਮ ਵੱਲ ਨੂੰ। ਕਿਆ ਬਾਤ ਹੈ। ਸੋ ਹੁਣ ਆਪਾਂ ਰੂਮ 'ਚ ਜਾ ਰਹੇ। ਮਾਰਨਿੰਗ ਆਪਾਂ ਜਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਆਪਾਂ ਉਸ ਤੋਂ ਬਾਅਦ ਜਾਣਾ ਘਰ ਨੂੰ, ਤੇ ਘਰ ਤੱਕ ਜਾਂਦੇ ਹਾਂ ਲਾਸਟ ਵਲੌਗ ਜਿਹੜਾ ਉਹ ਕੱਟ ਕਰਾਂਗੇ। ਤੇ ਤੁਸੀਂ ਵਧੀਆ ਵੀਡੀਓ ਲੱਗੇ, ਵਧੀਆ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿੰਨਾ ਕੁ ਆਪਾਂ ਹੋ ਸਕਦਾ ਓਨਾ ਕੁ ਦਿਖਾ ਦਈਦਾ ਤੁਹਾਨੂੰ, ਜਿੰਨਾ ਕੁ ਕਰ ਸਕਦੇ ਓਨਾ ਕੁ ਕਰ ਲਈਦਾ। ਠੀਕ ਹੈ ਜੀ। ਹੁਣ ਐਵੇਂ ਆ ਵੀ ਬਾਏ ਬਾਏ, ਗੁੱਡ ਨਾਈਟ, ਤੇ ਮਾਰਨਿੰਗ ਕਰਦੇ ਹਾਂ ਵਲੌਗ ਕੰਟੀਨਿਊ।
ਮਹਲਾ ਪਹਿਲਾ। ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀਐ ਸਾਹ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾ। ਪੜੀਐ ਜੇਤੇ ਵਰਸ, ਪੜੀਐ ਜੇਤੇ ਮਾਸ, ਜਾਂ ਪੜੀਐ ਜੇਤੇ ਸਾਹ। ਨਾਨਕ ਲੇਖੈ ਇੱਕ ਗੱਲ, ਹਰ ਹਉਮੈ ਚੁੱਕਣਾ। ਚਾਰ ਮਹਲਾ ਪਹਿਲਾ।
ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹ ਦੁਖ ਦੀਆ, ਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਟਾਈਮ ਸਵੇਰ ਦੇ 6 ਵਜੇ ਨੇ ਤੇ ਮੈਂ ਦਰਸ਼ਨ ਕਰਨ ਆਇਆ sri Anandpur Sahib, ਕਿਉਂਕਿ ਰਾਤੀ ਵੀ ਦਰਸ਼ਨ ਕਰਕੇ ਗਏ ਹਾਂ ਤੇ ਵੀਡੀਓਗ੍ਰਾਫੀ ਨਹੀਂ ਕੀਤੀ ਕਿਉਂਕਿ ਅਲਾਓ ਨਹੀਂ ਸੀ ਕਰਦੇ, ਕਿਉਂਕਿ ਮੈਂ ਵੀ ਨਹੀਂ ਕਰਦਾ, ਮੈਨੂੰ ਵੀ ਚੰਗਾ ਨਹੀਂ ਲੱਗਦਾ ਕਿ ਮੈਂ ਅੰਦਰ ਆ ਕੇ ਵੀਡੀਓ ਬਣਾਵਾਂ। ਹੁਣ ਮੈਂ ਬਾਹਰ ਆ ਕੇ ਵੀਡੀਓ ਬਣਾ ਰਿਹਾ, ਸੋ ਆਪ ਜੀ ਥੋੜ੍ਹੇ ਦਰਸ਼ਨ ਕਰ ਲਓ।
ਕਰੈ ਤਨ ਕਰੇ ਹੱਛਾ ਧੋਏ, ਸਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ, ਨਾਉ ਸੁਣ ਮਨ ਰਸੀਐ ਤਾਂ ਪਾਏ ਮੋਖ ਦੁਆਰ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਪੀਉ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਦੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਮਹਿ ਰਹੇ ਕਰੇ ਨਿਵਾਸ। ਸਚ ਸਭਨਾ ਹੋਏ ਦਾਰੂ, ਪਾਪ ਕਢੈ ਧੋਏ, ਨਾਨਕ ਵਖਾਣੈ ਬੇਨਤੀ, ਜਿਨ ਸੱਚ ਬੋਲੇ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਇੱਕ ਵਾਰੀ ਫੇਰ। ਤੇ ਅੱਜ ਸਾਡਾ ਵਲੌਗ ਦਾ ਨੈਕਸਟ ਡੇ ਆ ਤੇ ਵਲੌਗ ਆਪਾਂ ਖਾਲੀ ਖਤਮ ਕਰਾਂਗੇ ਘਰ ਜਾ ਕੇ। ਸੋ ਬੱਸ ਸਾਡੀ ਰੈਡੀ ਹੈ, ਬੱਸ ਰੈਡੀ ਹੋ ਗਈ ਸਾਡੀ ਤੇ ਸਾਡੇ ਦੋ ਕੁ ਬੱਚੇ ਗਵਾਚ ਗਏ ਬੱਸ 'ਚ ਤੇ ਉਹੀ ਲੈਣ ਚੱਲਿਆ ਮੈਂ। ਸੋ ਕੀ ਕਰਾਂ, ਮੈਂ ਮੋਤਬਰ ਬੰਦਾ। ਆਹ ਹੀ ਮੇਰਾ ਵੀਰ, ਇਹ ਗਵਾਚ ਗਿਆ ਸੀ, ਇਹਨੂੰ ਦੋਹਰੇ ਲੱਭਣ ਗਏ ਆਪਾਂ। ਮੈਂ ਇਹਨੂੰ ਭਰਾਵਾ ਨਾਲ ਭਜਾਇਆ ਗਾੜੀ ਗਾੜੀ ਲਾ ਕੇ, ਲੱਭ ਗਿਆ, ਲੱਭ ਗਿਆ ਕਿ ਆਹ ਦੋ ਸੀਟਾਂ ਖਾਲੀ ਆ, ਆਪਾਂ ਨੂੰ ਬਹਿ ਕੇ ਸਾਹ ਲੈ ਲਈਏ ਕਿਉਂਕਿ ਬੱਸ ਬੜੀ ਲੰਮੀ ਹੈ, ਸਾਹ ਚੜ ਜਾਂਦਾ ਹੈ।
ਸਬਸਕ੍ਰਾਈਬਰ ਵੀ ਨੇ ਸਾਡੇ ਹੈ, ਕਿਆ ਬਾਤ ਹੈ ਜੀ।
आपके यहाँ पे चार्जिंग पॉइंट है?
ਇਹ ਤਾਂ ਬੜਾ ਵਧੀਆ ਪੁਆਇੰਟ ਹੈ,
हमारे पास क्यों नहीं है?
ਮੇਰੇ ਖਿਆਲ ਨਾਲ ਹੋਊਗਾ ਸਾਡੇ ਕੋਲ ਵੀ, ਅਸੀਂ ਫਿਰ ਲੱਭਾ ਨਹੀਂ।
हमने वहाँ पे चार्जर स्थापित किया हुआ है, इस करके वो सीट खाली है।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਹੈ ਤਾਂ ਵੀ ਜਦੋਂ ਆਪਾਂ ਚੱਲੇ ਸੀ ਸ਼ਹਿਰ 'ਚ ਉਦੋਂ ਧੁੰਦ ਨਹੀਂ ਸੀ ਹੈਗੀ, ਬਟ ਹੁਣ ਇੱਥੇ ਦਰਿਆਈ ਇਲਾਕੇ 'ਚ ਸਾਨੂੰ ਥੋੜ੍ਹੀ ਜਿਹੀ ਧੁੰਦ ਦਿਖੀ ਹੈ, ਔਰ ਨੀਵੇਂ ਇਲਾਕੇ 'ਚ ਧੁੰਦ ਹੈਗੀ ਹੈ, ਬਟ ਇਹ ਵੀ ਵਿਜ਼ਿਬਿਲਟੀ ਚੰਗੀ ਆ, ਅਜੇ ਇੰਨੀ ਜ਼ਿਆਦਾ ਨਹੀਂ, ਕਾਫੀ ਜ਼ਿਆਦਾ ਦਿਖ ਰਿਹਾ ਆਪਾਂ ਨੂੰ, 1 ਕਿਲੋਮੀਟਰ ਤੱਕ ਆਰਾਮ ਨਾਲ ਦਿਖ ਰਿਹਾ।
ਆਪਾਂ ਉਤਰ ਗਏ ਇੱਕ ਵਾਰੀ ਫੇਰ ਢਾਬੇ ਤੇ। ਅਗਲੇ ਦਿਨ ਦੀ ਸ਼ੁਰੂਆਤ ਸਾਡੀ ਹੋ ਗਈ, ਬਹੁਤ ਵਧੀਆ ਹੋਈ ਆ। ਬਾਕੀ ਰਸਤੇ 'ਚ ਤੁਸੀਂ ਵੀਡੀਓ ਵੇਖਦੇ ਹੋਣਾ। ਤੇ ਹੁਣ ਆਪਾਂ ਫੇਰ ਆ ਗਏ, ਨਾਸ਼ਤਾ ਪਾਣੀ ਛਕਾਂਗੇ। ਆ ਮੇਰੇ ਪਿਆਰੇ ਪਿਆਰੇ ਵੀਰ, ਸੋਹਣੇ ਸੋਹਣੇ ਸੁੰਦਰ ਸੁੰਦਰ ਬੱਚੇ ਆ ਗਏ ਨੇ। ਇਹ ਪੁੱਤਰ ਹੈਗਾ ਆਪਣਾ ਸੋਹਣਾ ਜਿਹਾ। ਸਵੇਰ ਦੇ 9:30 ਹੋ ਚੁੱਕੇ ਨੇ, ਆਪਾਂ ਢਾਬੇ ਤੇ ਆ ਗਏ ਤੇ ਮਿਸਿਸ ਮੈਡਮ ਸਿੱਧੂ ਜੀ ਸਾਡੇ ਨਾਲ ਵੀ ਤੇ ਹੋਰ ਵੀ ਭਾਬੀ ਸਾਡੇ ਨਾਲ। ਉਹ ਵਿਚਾਰੀ ਗਵਾਚ ਗਈ ਸੀ ਕੱਲ, ਨਾਲ ਲੱਭ ਕੇ ਲਿਆਏ ਆਪਾਂ। ਜਿਹੜਾ ਪ੍ਰਾਹੁਣਾ ਕਿਤੇ ਵੇਖਦਾ ਹੋਵੇ ਤੇ ਉਹ ਸਾਨੂੰ thank you ਕਵੇ, ਅਸੀਂ ਉਹਦੀ ਵਹੁਟੀ ਲੱਭ ਕੇ ਲਿਆਏ ਹਾਂ। ਉਹ ਵਿਚਾਰੀ ਦਾ ਦਿਮਾਗ ਗਵਾਚ ਗਿਆ ਸੀ, ਉਹਦੀ ਟੋਪੀ ਵਾਲੀ ਆ। ਪਤਾ ਕਿਉਂ? ਜਿੰਨੀ ਵਾਰੀ ਵੀ ਆਉਂਦੀ ਬੱਸ ਤੋਂ ਤਾਂ ਵੀ ਤਸਮੇ ਖੁੱਲੇ ਹੁੰਦੇ ਆ, ਹਰ ਵਾਰੀ ਦੱਸਣਾ ਪੈਂਦਾ ਤਸਮੇ ਬੰਨੋ।
ਤੁਰੀ ਫਿਰਦੀ ਆ ਉਹ ਤੇ ਬਹਿੰਦੀ ਨੀ ਕਿਤੇ। ਕਹਿੰਦੀ ਬੱਸ ਟੀਵੀ ਨੀ ਲਾ ਕੇ ਦਿੱਤਾ, ਟੀਵੀ ਲਾ ਕੇ ਦੇ ਹਾਂ।
ਟੀਵੀ ਤਾਂ ਨਹੀਂ ਲਾਇਆ ਵੀ ਬੱਸ ਤੇ ਭਾਊ ਜੇ ਟੀਵੀ ਲਾਤਾ ਤੇ ਉਹ ਤਾਂ ਡਰਾਈਵਰ ਨੇ ਵੇਂਦ ਰਹਿਣਾ ਤੇ ਬੱਸ ਕਿਹਨੇ ਚਲਾਉਣੀ ਹੈ? ਕਮਲੀ ਨਾ ਹੋਏ ਤਾਂ ਹੱਦ ਹੋ ਗਈ ਹੈ।
ਨਹੀਂ, ਡਰਾਈਵਰ ਤੇ ਮਗਰਲੇ ਪਾਸੇ ਟੀਵੀ ਲੱਗਾ।
ਮਗਲ ਤੇ ਫਿਰ ਡਰਾਈਵਰ ਉਸ ਸਾਡਾ ਬੱਸ ਉਹਨੇ ਫਿਰ ਵੀ ਨਹੀਂ ਚਲਾਉਣੀ। ਨੁਕਸਾਨ ਆ ਨਾ ਦੋਵਾਂ ਬੰਦੇ ਨੁਕਸਾਨ ਆ। ਤੇ ਰੋਟੀ ਪਾਣੀ ਖਾ ਲਈਏ, ਬਾਕੀ ਗੱਲਾਂ ਇਦਾਂ ਦੇ ਘਟਨਾ ਕਰਦੇ ਬਾਅਦ ਚ ਤੇ ਇਹੋ ਜਿਹੇ ਕਮਲ ਘੋਟਦੇ ਰਵਾਂਗੇ। ਸਾਡੇ ਵਲੌਗ ਵੇਖਣ ਲਈ ਬਹੁਤ ਧੰਨਵਾਦ ਤੁਹਾਡਾ। ਕਿੱਦਾਂ ਹਰ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਫੇਰ ਆ ਗਏ ਨੇ ਯਾਰ ਢਾਬੇ ਤੋਂ ਬਾਹਰ। ਤੂੰ ਸੌਂਫ ਹੀ ਘਰ ਲੈ ਜਾਣੀ ਕਿਲੋ ਕੁ।
ਖਾ ਕੇ ਜਾਣੀ ਆ।
ਮਾੜੇ ਬੰਦੇ ਕੀ ਕਰੀਏ, ਪਿੰਡਾਂ ਵਾਲੇ ਹੁੰਦੇ ਆ, ਇਹ ਵੀ ਚੀਜ਼ ਕਹੀਏ ਖੁੱਲੀ ਖਾਈਦੀ ਹੈ। ਉਹਨੇ ਨਿੱਕੇ ਨਿੱਕੇ ਚਮਚੇ ਰੱਖੇ, ਅਸੀਂ ਪੰਜ ਚਾਰ ਚਮਚੇ ਜੇਬ 'ਚ ਪਾ ਲੈਣੇ, ਹੱਥ 'ਚ ਪਾ ਲੈਣੇ, ਮਗਰ ਤੁਹਾਡੀ ਭਾਵੇਂ ਡਹਿ ਡਹਿ ਹੁੰਦੀ ਰਹੇ। ਪਹਿਲਾ ਕੰਮ ਪੇਟ ਪੂਜਾ, ਫੇਰ ਕੰਮ ਦੂਜਾ। ਤੇ ਪੇਟ ਪੂਜਾ ਕਰਕੇ ਆਪਾਂ ਹੁਣ ਜਾਵਾਂਗੇ ਗੱਡੀ ਤੇ ਚੜ੍ਹ ਕੇ ਘਰਾਂ ਨੂੰ ਜਾਵਾਂਗੇ। ਸਫਰਾਂ ਤੇ ਇੱਕ ਵਾਰੀ ਜ਼ਿੰਦਗੀ ਪੈ ਗਈ ਸਾਡੀ ਪੈਂਡਿਆਂ ਤੇ। ਤੇ ਖਾਣਾ ਪੀਣਾ ਖਾ ਲਿਆ ਆਪਾਂ ਸਾਰਿਆਂ ਨੇ, ਚੱਲ ਪਏ ਆਪਾਂ।
ਆਓ ਜੀ, ਆ ਗਿਆ ਸਟਾਪੇਜ, ਉਤਰ ਰਹੇ ਨੇ ਸਾਡੇ ਵੀਰ ਸਾਰੇ ਭਰਾ। ਤੋ ਸਾਰੇ ਚੱਲੇ ਨੇ, ਅਸੀਂ ਵੀ ਚੱਲਾਂਗੇ ਔਰ ਸਾਡਾ ਅਗਲਾ ਸਟਾਪ ਹੈ।
ਆਉਣ ਵੀਰਾਂ ਨੇ ਵੀ ਪਹੁੰਚਣਾ ਵਾ ਤੇ ਮੈਂ ਇੱਥੋਂ ਹੁਣ ਜਾ ਕੇ ਬਟਾਲੇ ਪਹੁੰਚਣਾ ਵਾ, ਫਿਰ ਕਰਾਂਗੇ ਗੱਲਬਾਤ।
ਲਓ ਵੀ ਆ ਗਏ ਮਿੱਤਰੋ ਆਪਾਂ ਆਪਣੇ ਪਿੰਡ ਨੂੰ ਤੇ ਬਾਕੀ ਸਵਾਰੀਆਂ ਆਪੋ ਆਪਣੇ ਪਿੰਡਾਂ ਪਿੰਡਾਂ ਤਾਰਤੀਆਂ ਉਹਨਾਂ ਨੇ। ਤੇ ਮੈਂ ਸੋਚਿਆ ਵੀ ਅਸੀਂ ਪਿੰਡ ਨੂੰ ਜਾ ਕੇ ਆਵਾਂਗੇ, ਫਿਰ ਉਧਰੋਂ ਵਾਪਸ ਆਵਾਂਗੇ, ਇਸ ਕਰਕੇ ਆਪਾਂ ਇੱਥੇ ਉਤਰ ਗਏ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਸ਼ੇਅਰ, ਸਬਸਕ੍ਰਾਈਬ ਤੁਸੀਂ ਆਪੇ ਕਰ ਲੈਣਾ, ਮੈਨੂੰ ਕਹਿਣ ਦੀ ਲੋੜ ਨਹੀਂ, ਸਿਆਣੇ ਬੰਦੇ ਕਰ ਲੈਂਦੇ ਜਿਨ੍ਹਾਂ ਨੂੰ ਵਧੀਆ ਲੱਗੇ। ਓਕੇ ਜੀ, ਬਾਏ ਸਾਰਿਆਂ ਨੂੰ, ਚੰਗਾ ਜੀ। ਮੈਂ ਤੁਹਾਡਾ ਆਪਣਾ ਕੇਵੀ ਸਿੱਧੂ, ਉਹ ਤੁਹਾਨੂੰ ਪਤਾ ਹੀ ਹੈ। Bye, love you all.